ਅੰਮ੍ਰਿਤਸਰ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨਸ਼ਾ ਤਸਕਰ ਦੀ ਗੈਰ ਕਾਨੂੰਨੀ ਤੌਰ ਤੇ ਪ੍ਰਾਪਤ ਕੀਤੀ ਜਾਇਦਾਦ ਟੈਹ ਟੈਰੀ ਕੀਤੀ ਗਈ ਦੱਸਿਆ ਕਿ ਗਵਾਲ ਮੰਡੀ ਦੇ ਵਿੱਚ ਇਸ ਘਰ ਨੂੰ ਜਿਹੜਾ ਉਹ ਢਾ ਢਰੀ ਕੀਤਾ ਗਿਆ ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਜੁਧ ਨਸ਼ਿਆ ਵਿਰੁੱਧ ਕੈਂਪੇਨ ਹੈ ਉਹਦੇ ਤਹਿਤ ਜਿਹੜੇ ਕਾਫੀ ਬਰਾਮਦੀਆਂ ਵੱਡੀਆਂ ਹੋਈਆਂ ਬਹੁਤ ਸਾਰੇ ਸਮੋਦਿਲਾਰ ਪਾਰਟਨਰਸ ਫਲਾਇਰ ਸਾਰੇ ਫੜੇ ਗਏ ਐ ਔਰ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਵੱਲੋਂ ਵੀ 200 ਕਿਲੋ ਤੋਂ ਉੱਪਰ ਜਿਹੜੀ ਹੈ ਪਹਿਲੀ ਮਾਰਕ ਤੋਂ ਹੀਰੋਨ ਦੀ ਪ੍ਰਾਪਤੀ ਹੋਈ ਹੈ ਔਰ ਬਹੁਤ ਸਾਰੇ ਲੋਕ ਗ੍ਰফতার ਹੋਏ ਨੇ ਉਹਦੇ ਚ ਇਸ ਤੋਂ ਇਲਾਵਾ ਜਿਹੜਾ ਇਲ ਗਾਟਨ ਮਨੀ ਨਾ ਬੜਾਈ ਹੋਈਆਂ ਜਿਹੜੀਆਂ ਮਕਾਨ ਵਗੈਰਾ ਨੇ ਜਾਂ ਹੋਰ ਪ੍ਰਾਪਰਟੀਆਂ ਨੇ ਉਹਨਾਂ ਦੇ ਖਿਲਾਫ ਵੀ ਐਕਸ਼ਨ ਲਿਆ ਜਾ ਰਿਹਾ ਅਸੀਂ ਅਸੀਂ ਇੱਥੇ ਕਵਾਲ ਮੰਡੀ 'ਚ ਹੈਗੇ ਆ ਥੋੜਾ ਹੀ ਬੰਦੀ ਪੇਲੀ ਐਸ ਕਾਲੀ ਜਿਹੜਾ ਹੈਗਾ ਬڑا ਨਟੋਰੀਅਸ ਸਮਗਲਰ ਹੈ ਦੇ ਖਿਲਾਫ ਆਜ ਕੇ ਮੁਕਦਮੇ ਤੇ ਇੱਕ ਪ੍ਰੋਵੈਂਟਿਵ ਐਕਸ਼ਨ ਦਾ ਕਲੰਦਰਾ ਵੀ ਪੇਸ਼ ਕੀਤਾ ਜਾ ਚੁੱਕਿਆ ਔਰ ਇਹ ਸਾਰੇ ਮੁਕਦਮੇ ਜਿਹੜੇ ਐਨਡੀਪੀਐਸ ਨਾਲ ਜ਼ਿਆਦਾਤਰ ਰਿਲੇਟਡ ਨੇ ਔਰ ਇਹ ਲਾਸਟ ਮਕਦਮੇ ਵੀ ਭੱਜਿਆ ਵੀ ਹੋਇਆ ਹੁਣ ਇਹ ਜੇ ਦੀ ਪਛੋਕੜ ਦੇ ਵਿੱਚ ਝਾਤੀ ਮਾਰੀ ਤੇ 2015 ਦੇ ਵਿੱਚ ਪਹਿਲਾ ਮੁਕਦਮਾ ਦਰਜ ਹੋਇਆ 19 ਜਨਵਰੀ 2015 ਉਸ ਤੋਂ ਬਾਅਦ 18 ਜਨਵਰੀ ਤੀਹਰੀਕ ਇਸ ਤਰ੍ਹਾਂ ਦੇ ਮਕਦਮੇ ਜਿਹੜੇ 8 ਦਰਜ ਹੋਏ ਆ। ਤੋਂ ਮੈਂ ਇਹਦੇ ਚੇਡਾ ਕਾਰਪੋਰੇਸ਼ਨ ਵੱਲੋਂ ਡੈਮੋਲੀਸ਼ਨ ਦਾ ਆਰਡਰ ਕੀਤਾ ਗਿਆ ਉਹਦੇ ਨੂੰ ਅਸੀਂ ਪੁਲਿਸ ਬਤਾਤ ਮੰਗੀ ਗਈ ਸਾਡੇ ਵੱਲੋਂ ਉਹ ਅਸੀਂ ਦੇਣ ਵਾਸਤੇ ਇੱਥੇ ਆਏ ਆ। ਸੋ ਦੈਟ ਸਾਡੇ ਸਮਾਜਿਕ ਮੈਸੇਜ ਚਲੇ ਜਾਏ ਕਿ ਜਿਹੜੇ ਇਸ ਤਰ੍ਹਾਂ ਦੇ ਢੰਗ ਨਾਲ ਬਣਾਈ ਹੋਈਆਂ ਪ੍ਰਾਪਰਟੀਆਂ ਦਾ ਇੰਜਾਮ ਕੀ ਹੁੰਦਾ ਹੈ। ਔਰ ਸਾਡੀ ਜਿਹੜੀ ਨਵੀਂ ਪੀੜ੍ਹੀ ਹੈ ਤੇ ਸਮਾਜ ਦੇ ਵਿੱਚ ਮੈਸੇਜ ਜਾਵੇ ਕਿ ਮਿਹਨਤੀ ਕਮਾਈ ਦੀ ਬਰਕਤ ਹੈ। ਔਰ ਜਿਹੜੇ ਮਾੜੇ ਕੰਮ ਦਾ ਮਾੜਾ ਹੀ ਨਤੀਜਾ ਹੁੰਦਾ ਔਰ ਅਲਟੀਮੇਟਲੀ ਜਿਹੜਾ ਲਾਲਚ ਕਰਦਾ ਬੰਦਾ ਛੋਟੇ ਲਾਲਚ ਨਾਲ ਆਪਣੇ ਤੇ ਆਪਣੇ ਪਰਿਵਾਰ ਵਾਸਤੇ ਔਕੜ ਖੜੀ ਕਰ ਲੈਂਦਾ ਔਰ ਮੁੜ ਕੇ ਉਹ ਡੇਲਚ ਹੀ ਡੈਂਡ ਅਪ ਕਰਦਾ ਸਰ ਮੈਂ ਹਾਂਜੀ ਸਰ ਇਹ ਪ੍ਰਤੀ ਕਿਧੋ ਭਣ ਇਸੇ ਦੇ ਕੇ ਨਾਂ ਤੇ ਹੈਗੀ ਜੀ ਉਹ ਕਾਰਪੋਰੇਸ਼ਨ ਵਾਲਿਆਂ ਨੇ ਦੱਸਣਾ ਜੀ ਕਿਉਂਕਿ ਉਹ ਉਹਨਾਂ ਦਾ ਆਰਡਰ ਹੈ ਮੇਰੇ ਵੱਲੋਂ ਕੋਈ ਆਸੀ ਤਾਂ ਪੁਲਿਸ ਹੈਲਪ ਦੇਣ ਆਏ ਆ ਤੇ ਇੱਕ ਮੈਸੇਜ ਦੇਣ ਆਏ ਆ ਜਿਹੜੀ ਡੈਮੋਲਿਸ਼ਨ ਦਾ ਆਰਡਰ ਹੈ ਮੈਂ ਤੁਹਾਨੂੰ ਫੇਰ ਕਲੀਅਰ ਕਰਦਾ ਉਹ ਕਾਰਪੋਰੇਸ਼ਨ ਜਿਹੜੇ ਕਮਿਸ਼ਨਰ ਸਾਹਿਬ ਵੱਲੋਂ ਕੀਤਾ ਜਾਂਦਾ ਉਸ ਤੋਂ ਬਾਅਦ ਸਾਨੂੰ ਉਹਨਾਂ ਨੂੰ ਰਿਟਰਨ ਪੁਲਿਸ ਹੈਲਪ ਮੰਗੀ ਜਾਂਦੀ ਉਹ ਜੋ ਅਸੀਂ ਮੁਹੱਈਆ ਕਰਾਉਂਦੇ ਆ ਸਪੈਸ਼ਲੀ ਇਹ ਨਾ ਜਿਸ ਸਾਚ ਪ੍ਰਾਇੋਰਟੀ ਤੇ ਕਰੀਦੀ ਹੈ ਜਿਹੜੇ ਡਰੱਗ ਨਾਲ ਲੈ ਕੇ ਇਹ ਕਾਰੀ ਜਿਹੜਾ ਆ ਗ੍ਰਿਫਟਾਰ ਕੀਤਾ ਗਿਆ ਜੀ ਇਹ ਪਹਿਲਾਂ ਪੱਜਿਆ ਹੋਇਆ ਜੀ ਕਿਸੇ ਪਹਿਲੇ ਬਹੁਤ ਸਾਰੇ ਕੇਸਾਂ 'ਚ ਗ੍ਰਿਫਟਾਰ ਹੋ ਚੁੱਕਾ ਸੀ ਹੁਣੇ ਭਗੌੜਿਆ ਇਸ ਟਾਈਮ ਸਰ ਇੱਕ ਦਿਨ ਤੋਂ ਕੰਮ ਕਰ ਰਿਹਾ ਹੈ ਕਿਹੜੇ ਕਿਹੜੇ ਇਲਾਕਿਆਂ 'ਚ ਸਰਗਰਮੀ ਦੇਖੋ 2015 'ਚ ਪਹਿਲਾ ਮੁਕਦਮਾ ਦਰਜ ਹੋਇਆ 19 ਜਨਵਰੀ ਨੂੰ ਇਹਦੇ 'ਚ ਕੰਟੋਨਮੈਂਟ ਤੇ ਸਦਰ ਥਾਣੇ 'ਚ ਜਿਆਦਾ ਮੁਕਦਮੇ ਇੱਥੇ ਹੈਗੇ ਆ ਜੀ ਜਿਹੜਾ ਲੋਕਲ ਦਾ ਰੈਹਾਸ਼ੀ ਥਾਣਾ ਹੈ ਤੇ 17 16 ਜੁਲਾਈ ਨੂੰ ਹੋਇਆ 18 'ਚ 15 ਅੱਠ ਨੂੰ ਹੋਇਆ ਫਿਰ 11 2 19 ਨੂੰ ਆਇਆ 24 ਤਿੰਨ ਨੂੰ 20 ਨੂੰ ਹੋਇਆ 17 4 2000 20 ਦੇ ਵਿੱਚ ਫੇਰ ਹੋਇਆ ਫਿਰ 10 1 23 ਦੇ ਜਿਹੜੇ 25 ਦੇ ਵਿੱਚ ਵੀ ਨਵੀਂ ਜਿਹੜੀ ਐਫ ਆਈ ਆਰ ਅੰਡਰ 109 ਫਿਰ ਅ ਜਿਹੜਾ ਬੀ ਐਨ ਐਸ ਤੇ ਆਰਮਜ਼ ਐਕਟ ਦਾ ਬਰਚਾ ਜਿਹਦੇ ਵਿੱਚ ਨਿਗਾਇਜ਼ ਹਥਿਆਰ ਵੀ ਇਹਦੇ ਚ ਸ਼ੋ ਹੋਇਆ ਔਰ ਇਸ ਤੋਂ ਇਲਾਵਾ ਡੀ ਡੀ ਆਰ ਦੇ ਵਿੱਚ 110 ਦਾ ਕਲੰਦਰਾ ਵੀ ਇਹਦੇ ਖਿਲਾਫ ਹੈ